ਅਤੇ ਹੁਣ ਖਬਰਾਂ ਵਿਸਥਾਰ ਨਾਲ। ਚੌਦਾਂ ਸਾਲਾ ਗੁਰਸੇਵਕ ਦੇ ਕਤਲ ਦੇ ਮੁੱਖ ਦੋਸ਼ੀ ਕੁਲਬੀਰ ਸਿੰਘ ਦਾ ਪੰਜਾਬ ਦੇ ਮਹਿਤਾ ਪਿੰਡ ਖੱਬੇ ਰਾਜਪੂਤਾਂ ਵਿੱਚ ਕਰਵਾਏ ਗਏ ਫੁੱਟਬਾਲ ਟੂਰਨਾਮੈਂਟ ਦੌਰਾਨ ਪੁਲਿਸ ਨਾਲ ਮੁਕਾਬਲਾ ਹੋਇਆ। ਮੁਕਾਬਲੇ ਵਿੱਚ ਦੋਸ਼ੀ ਕੁਲਬੀਰ ਦੀ ਲੱਤ ਵਿੱਚ ਗੋਲੀ ਲੱਗੀ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੁਲਬੀਰ ਸਿੰਘ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਇੱਕ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਡੀਐਸਪੀ ਜੰਡਿਆਲਾ ਗੁਰੂ ਰਵਿੰਦਰ ਸਿੰਘ ਨੇ ਇਸ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ।
ਅ, ਉਹਦੇ ਸੰਬੰਧ ਵਿੱਚ ਹੀ ਸਾਡੀ ਪੂਰੀ ਟੈਕਨੀਕਲ ਤੇ ਲੋਕਾਂ ਦੀ ਸਹਿਯੋਗ ਦੇ ਨਾਲ ਅਸੀਂ ਇਸ ਚੀਜ਼ ਨੂੰ ਟਰੇਸ ਕੀਤਾ। ਇਹਦੇ ਵਿੱਚ ਅ, ਦਲਵੀਰ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਨੰਗਲੀ ਕਲਾਂ, ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ। ਉਹਦੇ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਤਫਤੀਸ਼ ਦੇ ਦੌਰਾਨ ਫਿਰ ਸਾਨੂੰ ਇਹ ਅਸੀਂ ਇਹ ਸਾਰੇ ਦਾ ਸਾਰਾ ਟਰੇਸ ਕਰ ਲਿਆ। ਇਹਦੇ ਵਿੱਚ ਕੁਲਵੀਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਭੋਮਾ, ਥਾਣਾ ਘੁਮਾਣ, ਇਹ ਜਿਹੜਾ ਬੰਦਾ ਅਸੀਂ ਰਾਉਂਡ ਅਪ ਕੀਤਾ ਸੀ। ਇਸ ਬੰਦੇ ਨੇ, ਇਹ ਤੇ ਇੱਕ ਬੰਦਾ ਹੋਰ ਹੈ ਇਹਦੇ ਨਾਲ ਸ਼ੂਟਰ, ਇਹ ਦੋਨਾਂ ਨੇ ਆਣ ਕੇ ਉਦੋਂ ਫਾਇਰਿੰਗ ਕੀਤੀ ਸੀ। ਇਹ ਬੰਦਾ ਮੋਟਰਸਾਈਕਲ ਚਲਾ ਰਿਹਾ ਸੀ ਤੇ ਦੂਜੇ ਨੂੰ ਅਸੀਂ ਹੁਣ ਜਲਦੀ ਫੜ ਲਾਂਗੇ। ਇਹ ਸਾਡੇ ਕਸਟਡੀ ਦੇ ਵਿੱਚ ਸੀ। ਇਸ ਮੁਕੱਦਮੇ ਵਿੱਚ ਅਸੀਂ ਟੋਟਲ ਪੰਜ ਬੰਦੇ ਅਰੈਸਟ ਕਰ ਲਏ ਤੇ ਅੱਜ ਇਹਨੇ ਇਹਦੇ ਰਿਮਾਂਡ ਦੇ ਉੱਤੇ ਸੀਗਾ। ਇਹ ਐਸਐਚਓ ਸਾਹਿਬ ਅੱਜ ਇਹ ਲੈ ਕੇ ਆਏ ਸੀ ਇਹਨੂੰ, ਇਹਦਾ ਪਿਸਟਲ ਜਿਹੜਾ ਜਿਹਨੇ ਨੇ ਫਾਇਰਿੰਗ ਕੀਤੀ ਸੀ ਉਹ ਰਿਕਵਰ ਕਰ। ਉੱਥੋਂ ਬਸ ਇਹਨੇ ਆਉਂਦੇ ਹੀ ਆ ਪਿੱਪਲ ਦਾ ਸ਼ਹਿਤੂਤ ਦਾ ਹੈਗਾ ਦਰਖਤ, ਇਹਦੇ ਥੱਲਿਓਂ ਪੁੱਟ ਕੇ ਇੱਕਦਮ ਹੀ ਫਾਇਰਿੰਗ ਇਹਨਾਂ ਤੇ ਕਰਤੀ। ਉਹਦੇ ਨਾਲ ਉਹ ਸਾਡੀ ਗੱਡੀ ਆ ਜਿਹੜੀ ਸਰਕਾਰੀ, ਉਹਦੇ ਉੱਤੇ ਫਾਇਰ ਲੱਗ ਗਿਆ। ਐਸਐਚਓ ਸਾਹਿਬ ਬੜੀ ਮੁਸ਼ਕਲ ਨਾਲ ਬਚੇ ਇਹਦੇ ਵਿੱਚ ਤੇ ਫਿਰ ਇਹ ਭੱਜਣ ਲੱਗਿਆ, ਇਹਨਾਂ ਨੂੰ ਵਾਰਨਿੰਗ ਦਿੱਤੀ। ਵਾਰਨਿੰਗ ਦੇਣ ਤੋਂ ਬਾਅਦ ਵੀ ਉਹ ਨਹੀਂ, ਫੇਰ ਫਾਇਰ ਕਰਨ ਲੱਗਾ, ਲੇਕਿਨ ਉਹ ਤੋਂ ਬਾਅਦ ਵਾਰਨਿੰਗ ਤੋਂ ਬਾਅਦ ਹੀ ਫਿਰ ਐਸਐਚਓ ਸਾਹਿਬ ਨੇ ਫਾਇਰ ਕੀਤਾ, ਉਹਦੀ ਫਿਰ ਸ- ਲੱਤ ਦੇ ਵਿੱਚ ਲੱਗ ਗਿਆ।